ਜੇ ਮੇਰਾ ਤੇਰੇ ਨਾਲ ਕੋਈ ਰੌਲਾ ਹੁੰਦਾ ਨਾ, ਤੇ ਮੈਂ ਤੇਰੇ ਗਲੇ 'ਚ ਪਟਾ ਪਾ ਲੈਣਾ ਸੀ ਆਪੇ ਹੀ, ਤੇ ਮੈਂ ਪਟਾ ਪਾ ਕੇ ਤੇਰੇ ਨਾ ਫਿਰ ਉਸ ਤੋਂ ਬਾਅਦ ਤੈਨੂੰ ਕਾਲ ਲਾਣੀ ਸੀ, ਮੈਂ ਪਹਿਲਾਂ ਕਾਲ ਨਹੀਂ ਲਾਣੀ ਸੀ। ਨਾ ਮੈਂ ਕਾਲ ਲਾਈ ਏ, ਨਾ ਮੇਰੇ ਕਿਸੇ ਬੰਦੇ ਨੇ ਕਾਲ ਲਾਈ ਏ, ਇਹਨੇ ਖੁਦ ਕਿਸੇ ਕੋਲੋਂ ਫੇਕ ਕਾਲ ਲਗਵਾਈ ਏ। ਜਾਂ ਇਹਨੂੰ ਸਿਕਿਉਰਿਟੀ ਚਾਹੀਦੀ ਏ, ਜਾਂ ਇਹਨੂੰ ਫੇਮ ਚਾਹੀਦਾ ਤੇ ਜਾਂ ਇਹਨੇ ਕੋਈ ਸਿਆਸਤ 'ਚ ਆਪਣੇ ਨੰਬਰ ਚਮਕਾਣੇ ਨੇ। ਆਪਣੀ ਜ਼ੁਬਾਨ ਨੂੰ ਕੰਟਰੋਲ ਕਰ, ਬਕਵਾਸ ਨਾ ਕਰ ਬੇਫਜ਼ੂਲ। ਇਹ ਕੋਈ ਬਰਾੜ ਨਾਮੀ ਬੰਦਾ ਹੈ ਤੇ ਕਹਿ ਰਿਹਾ ਕਿ ਮੈਨੂੰ ਸ਼ਹਿਜ਼ਾਦ ਭੱਟੀ ਨੇ ਕਾਲ ਕੀਤੀ ਹੈ। ਪਹਿਲੀ ਗੱਲ ਤੇ ਇਹ ਹੈ ਕਿ ਮੈਂ ਇਸ ਬੰਦੇ ਨੂੰ ਜਾਣਦਾ ਹੀ ਨਹੀਂ ਹਾਂ, ਕੌਣ ਹੈ ਕੌਣ ਨਹੀਂ ਹੈ। ਪਹਿਲੀ ਵਾਰੀ ਮੈਂ ਇਹਦੀ ਸ਼ਕਲ ਵੇਖ ਰਿਹਾ। ਨਾ ਮੈਂ ਕਾਲ ਲਾਈ ਹੈ, ਨਾ ਮੇਰੇ ਕਿਸੇ ਬੰਦੇ ਨੇ ਕਾਲ ਲਾਈ ਹੈ, ਇਹਨੇ ਖੁਦ ਕਿਸੇ ਕੋਲੋਂ ਫੇਕ ਕਾਲ ਲਗਵਾਈ ਹੈ। 100% ਮੈਂ ਕਾਲ ਸੁਣੀ ਹੈ। ਜਾਂ ਇਹਨੂੰ ਸਿਕਿਉਰਿਟੀ ਚਾਹੀਦੀ ਹੈ, ਜਾਂ ਇਹਨੂੰ ਫੇਮ ਚਾਹੀਦਾ ਤੇ ਜਾਂ ਇਹਨੇ ਕੋਈ ਸਿਆਸਤ 'ਚ ਆਪਣੇ ਨੰਬਰ ਚਮਕਾਣੇ ਨੇ। ਸਾਡਾ ਇਹਦੇ ਇਸ ਕਾਲ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਕਵਾਸ ਕਰੀ ਜਾ ਰਿਹਾ ਹੈ ਬੇਫਜ਼ੂਲ ਇੰਟਰਵਿਊਜ਼ ਦੇ ਵਿੱਚ, ਜਿਹੜਾ ਕਿ ਮੇਰਾ ਖਿਆਲ ਹੈ ਕੋਈ ਅਨਪੜ੍ਹ ਬੰਦਾ ਇਹ ਕਰ ਸਕਦਾ ਹੈ। ਤੇ ਬਾਕੀ ਜਿਹੜਾ ਹੈ ਕਿ ਆਪਣੇ ਤੂੰ ਜੋ ਵੀ ਮੈਂ ਤੇਰੀਆਂ ਦੋ ਤਿੰਨ ਵੀਡੀਓ ਇਹਦੀਆਂ ਵੇਖੀਆਂ ਨੇ, ਆਪਣੀ ਜ਼ੁਬਾਨ ਨੂੰ ਕੰਟਰੋਲ ਕਰ, ਬਕਵਾਸ ਨਾ ਕਰ ਬੇਫਜ਼ੂਲ। ਤੇ ਸਾਡਾ ਤੇਰੇ ਨਾਲ ਕੋਈ ਲੈਣਾ ਦੇਣਾ ਕੋਈ ਨਹੀਂ ਗਾ, ਨਾ ਸਾਡੇ ਕੋਲ ਐਡਾ ਟਾਈਮ ਹੈ ਕਿ ਤੇਰੇ ਜਿਹੇ ਬੇਗੈਰਤ ਆਦਮੀ ਦੇ ਪਿੱਛੇ ਮੈਂ ਟਾਈਮ ਜ਼ਾਇਆ ਕਰਾਂ, ਠੀਕ ਹੈ? ਜੇ ਮੇਰਾ ਤੇਰੇ ਨਾਲ ਕੋਈ ਰੌਲਾ ਹੁੰਦਾ ਨਾ, ਤੇ ਮੈਂ ਤੇਰੇ ਗਲੇ 'ਚ ਪਟਾ ਪਾ ਲੈਣਾ ਸੀ ਆਪੇ ਹੀ, ਤੇ ਮੈਂ ਪਟਾ ਪਾ ਕੇ ਤੇਰੇ ਨਾ ਫਿਰ ਉਸ ਤੋਂ ਬਾਅਦ ਤੈਨੂੰ ਕਾਲ ਲਾਣੀ ਸੀ, ਮੈਂ ਪਹਿਲਾਂ ਕਾਲ ਨਹੀਂ ਲਾਣੀ ਸੀ। ਤੇ ਇਸ ਵਾਸਤੇ ਮੈਂ ਇਹਨੂੰ ਨਹੀਂ ਜਾਣਦਾ, ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਬਾਕੀ ਸਾਰੇ ਭਰਾ ਖੁਸ਼ ਰਹੋ। ਇਹ ਐਵੇਂ ਆਪਣੀ ਬਕਵਾਸ ਲੱਗਿਆ, ਇਹਨੂੰ ਲੱਗਿਆ ਰਹਿਣ ਦਿਓ, ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ, ਮੈਂ ਨਹੀਂ ਜਾਣਦਾ ਇਹਨੂੰ।